ਨਵਾਂ ਵਿਆਹਿਆ ਜੋੜਾ ਜਦੋਂ ਰਿਸ਼ਤੇਦਾਰੀ ਦੇ ਵਿੱਚ ਵਿਆਹ ਤੇ ਜਾ ਰਿਹਾ ਸੀ ਤਾਂ ਉਹ ਰਾਹ ਦੇ ਵਿੱਚ ਹੀ ਮੁੱਕ ਗਿਆ। ਪਤੀ ਅਤੇ ਪਤਨੀ ਦੋਵਾਂ ਦੀ ਜਾਨ ਜਾਣ ਤੋਂ ਬਾਅਦ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ। ਤਾਰਾਗੜ੍ਹ ਦੇ ਨਜ਼ਦੀਕ ਪੈਂਦੇ ਪਿੰਡ ਸ਼ੈਲੋਵਾਲ ਵਿਖੇ ਇੱਕ ਸੜਕ ਹਾਦਸਾ ਹੋਇਆ, ਜਿਸ ਦੇ ਵਿੱਚ ਇਸ ਜੋੜੇ ਦਾ ਕੋਈ ਕਸੂਰ ਨਹੀਂ ਦੱਸਿਆ ਜਾ ਰਿਹਾ, ਕਿਉਂਕਿ ਪਿੱਛੋਂ ਆ ਰਹੇ ਵਾਹਨ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਅਤੇ ਫਿਰ ਪਹਿਲਾਂ ਪਤੀ ਦੀ ਅਤੇ ਫਿਰ ਪਤਨੀ ਦੀ ਜਾਨ ਚਲੀ ਗਈ। ਤਾਰਾਗੜ੍ਹ ਦੇ ਨਜ਼ਦੀਕ ਪੈਂਦੇ ਪਿੰਡ ਸ਼ੈਲੋਵਾਲ ਦੇ ਇਸ ਨਵੇਂ ਵਿਆਹੇ ਜੋੜੇ ਦੀ ਸੜਕ ਹਾਦਸੇ ਦੇ ਵਿੱਚ ਜਾਨ ਜਾਣ ਦੀ ਦੁਖਦ ਖਬਰ ਦਾ ਪਤਾ ਲੱਗਿਆ। ਮ੍ਰਿਤਕਾਂ ਦੇ ਮਾਤਾ-ਪਿਤਾ ਨੇ ਦੱਸਿਆ ਕਿ ਉਹਨਾਂ ਦਾ ਪੁੱਤ ਅਮਰਜੀਤ ਸਿੰਘ, ਜਿਹਦੀ ਉਮਰ 27 ਸਾਲ ਸੀ, ਅਤੇ ਉਹਨਾਂ ਦੀ ਨੂੰਹ ਰਮਨਜੀਤ ਕੌਰ, ਜਿਹਦੀ ਉਮਰ 25 ਸਾਲ ਦੀ ਸੀ, ਮੋਟਰਸਾਈਕਲ ਤੇ ਪਿੰਡੋਂ ਲੁਧਿਆਣਾ ਰਿਸ਼ਤੇਦਾਰਾਂ ਦੇ ਘਰ ਦੇ ਵਿੱਚ ਜਾ ਰਹੇ ਸਨ। ਉੱਥੇ ਵੀ ਕੋਈ ਖੁਸ਼ੀ ਦਾ ਸਮਾਗਮ ਸੀ। ਉਹਨਾਂ ਦੱਸਿਆ ਕਿ ਮੁਕੇਰੀਆਂ ਪਠਾਨਕੋਟ ਹਾਈਵੇ ਤੇ ਅੱਡਾ ਮਿਲਵਾ ਦੇ ਕੋਲ ਆ ਕੇ ਇਹ ਇੱਕ ਮਾੜੀ ਦੁਰਘਟਨਾ ਹੁੰਦੀ ਹੈ, ਜਿਸ ਦੇ ਵਿੱਚ ਪੁੱਤ ਦੇ ਵੱਲੋਂ ਮੌਕੇ ਤੇ ਹੀ ਦਮ ਤੋੜ ਦਿੱਤਾ ਗਿਆ ਤੇ ਜਦੋਂ ਉਸ ਦੀ ਪਤਨੀ ਨੂੰ ਸਿਵਲ ਹਸਪਤਾਲ ਲਿਜਾਇਆ ਗਿਆ ਮੁਕੇਰੀਆਂ ਵਿਖੇ, ਤਾਂ ਉੱਥੇ ਜਾ ਕੇ ਡਾਕਟਰਾਂ ਨੇ ਉਸ ਨੂੰ ਵੀ ਮ੍ਰਿਤਕ ਘੋਸ਼ਿਤ ਕਰ ਦਿੱਤਾ। ਮ੍ਰਿਤਕ ਦੇ ਮਾਤਾ-ਪਿਤਾ ਨੇ ਦੱਸਿਆ ਕਿ ਵਿਆਹ ਉਹਨਾਂ ਦਾ ਲਗਭਗ ਕੁਝ ਮਹੀਨੇ ਪਹਿਲਾਂ ਹੀ ਹੋਇਆ। ਉਹਨਾਂ ਦੱਸਿਆ ਕਿ ਅਮਰਜੀਤ ਉਹਨਾਂ ਦਾ ਇਕਲੌਤਾ ਪੁੱਤ ਸੀ, ਉਹਨਾਂ ਦੀਆਂ ਤਿੰਨ ਧੀਆਂ ਨੇ। ਜਾਣਕਾਰੀ ਇਹ ਵੀ ਮਿਲੀ ਕਿ ਅਮਰਜੀਤ ਦੀ ਮੌਕੇ ਤੇ ਹੀ ਜਾਨ ਗਈ ਹੈ ਅਤੇ ਪਤਨੀ ਨੇ ਸਿਵਲ ਹਸਪਤਾਲ ਲਿਜਾਣ ਤੋਂ ਬਾਅਦ ਉੱਥੇ ਦਮ ਤੋੜਿਆ। ਪਰ ਇੱਕ ਮੰਦਭਾਗੀ ਖਬਰ, ਜਿੱਥੇ ਨਵੇਂ ਵਿਆਹੇ ਜੋੜੇ ਦੀ 27 ਅਤੇ 25 ਸਾਲ ਦੀ ਇਹਨਾਂ ਦੀ ਉਮਰ ਹੈ, ਜ਼ਿੰਦਗੀ ਦੀ ਸ਼ੁਰੂਆਤ ਹੋਈ ਸੀ, ਖੁਸ਼ੀਆਂ ਖੇੜੇ ਦੇਖਣ ਅਤੇ ਵੰਡਣ ਹੀ ਜਾ ਰਹੇ ਸਨ, ਪਰ ਪਿੱਛੋਂ ਆ ਰਹੇ ਟਰੱਕ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹਨਾਂ ਦੇ ਮੋਟਰਸਾਈਕਲ ਨੂੰ ਇਹੋ ਜਿਹੀ ਭਿਆਨਕ ਟੱਕਰ ਮਾਰੀ, ਇਹਨਾਂ ਦੀ ਜਾਨ ਚਲੀ ਗਈ। ਹੱਸਦਾ ਖੇਡਦਾ ਪਰਿਵਾਰ ਮਿੰਟਾਂ ਦੇ ਵਿੱਚ ਖਤਮ ਹੋ ਗਿਆ। ਮਾਪਿਓ ਹੈਰਾਨ ਨੇ ਕਿ ਚੰਗੇ ਭਲੇ ਘਰੋਂ ਨਿਕਲੇ ਸੀ, ਬਿਨਾਂ ਕਿਸੇ ਗਲਤੀ ਦੇ, ਬਿਨਾਂ ਕਿਸੇ ਕਾਰਨ ਦੋਹਾਂ ਦੀ ਜਾਨ ਮਿੰਟਾਂ ਸਕਿੰਟਾਂ ਦੇ ਵਿੱਚ ਕਿਸੇ ਹੋਰ ਦੀ ਅਣਗਹਿਲੀ ਦੇ ਕਾਰਨ ਚਲੀ ਗਈ।